ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰੇ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ ਤੇ ਤਹਿ ਦਿਲੋਂ ਧੰਨਵਾਦ ਜਿਹੜਾ ਤੁਸੀਂ ਪਿਛਲੀ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਆ। ਵੀ ਪਰਮ ਨੂੰ ਤੁਸੀਂ ਦੇਖਿਆ ਪਿੱਛੇ ਜੇ ਸ਼ਾਪਿੰਗ ਕਰਾਤੀ ਪਰਮ ਤੇ ਜਸ਼ਨ ਨੂੰ, ਉਹਦਾ ਵੀ ਇਹ ਰੀਜਨ ਹੈ ਜੀ। ਅਗਲੀ 17 ਅਕਤੂਬਰ, 16 ਅਕਤੂਬਰ ਦਾ ਪਰਮ ਦਾ ਜਨਮ ਦਿਨ ਹੈ ਤੇ 23 ਅਕਤੂਬਰ ਦਾ ਆਪਣੀ ਜਸ਼ਨ ਦਾ ਜਨਮ ਦਿਨ ਹੈ। ਸੋ ਤੁਹਾਨੂੰ ਪਤਾ ਵੀ ਬੱਚਿਆਂ ਦੇ ਜਨਮ ਦਿਨ ਹਰੇਕ ਵਾਰੀ ਜਿਹੜਾ ਵੀ ਮਨਾ ਲੈਂਦੇ ਆਪਾਂ। ਤੇ ਹੁਣ ਤੁਹਾਨੂੰ ਪਤਾ ਇੱਕ ਮਹੀਨਾ ਸਾਡੇ ਘਰ ਜਨਮ ਦਿਨ ਦੀਆਂ ਗੱਲਾਂ ਚੱਲਣੀਆਂ। ਸ਼ਾਮ ਨੂੰ ਪਰਮ ਆਪਣੀ ਜਨਮ ਦਿਨ ਦੀ ਆਪੇ ਗੱਲ ਛੇੜ ਕੇ ਬਹਿ ਜਾਂਦਾ। ਚਲੋ ਬਾਕੀ ਇਹ ਗੱਲ ਨੂੰ ਸਾਈਡ ਪਰ ਕਰਦੇ ਹੋਏ ਵੀ ਹਾਲੇ ਤਾਂ 20 ਤੋਂ 25 ਦਿਨ ਪਏ ਆ, ਵੀ ਕੋਈ ਗੱਲ ਨਹੀਂ, ਬੱਚਿਆਂ ਤੇ ਉੱਪਰ ਹੈ ਵੀ ਕੁਛ ਨਹੀਂ। ਵੀ ਕਹਿੰਦੇ ਹੁੰਦੇ ਆ ਜਸ਼ਨ ਜਿੱਕਣਾ ਵੀ ਕਹਿੰਦੇ ਵੀ ਧੀ ਦਾ ਜਿਹੜਾ ਬਾਪ ਰਾਜਾ ਹੁੰਦਾ ਹੈ। ਸੋ ਆਪਾਂ ਰਾਜੀ ਸਹੀ, ਮਾਲਕ ਸਾਨੂੰ ਰਾਜੀ ਬਣਾ ਕੇ ਰੱਖੇ। ਤੇ ਜਿਹੜੀ ਖੁਸ਼ੀਆਂ ਦੀ ਗੱਲ ਹੈ ਜੀ, ਤਿਆਰ ਹੋਏ ਵੇ ਆ। ਸਾਡੀ Bombay ਵਾਲੀ ਭੈਣ ਆ ਜਿਹੜੀ, ਉਹ ਆ ਚੁੱਕੀ ਆ ਆਪਣੇ ਸਹੁਰੇ ਪਿੰਡ, ਵੀ ਉਹਨੂੰ ਮਿਲਣ ਜਾਣਾ ਜੀ। ਤਿਆਰ ਹੋਏ ਵੇ ਆ ਮੈਂ, ਪਰਮ, ਜਸ਼ਨ ਤੇ ਪਰਮ ਦੀ ਮੰਮੀ ਤੇ ਪਾਪਾ ਜੀ ਵੀ ਤਿਆਰ ਆ। ਵੀ ਸਾਨੂੰ ਵੀ ਬਹੁਤ ਚਾਅ ਖੁਸ਼ੀ ਹੋਈ ਆ। ਭੈਣ ਰਾਹੀਂ ਰਾਤ ਵੀ 11:30 ਪਤਾ ਨਹੀਂ 11 ਕੁ ਵਜੇ ਦੇ ਤਕਰੀਬ ਹੈ ਜਿਹੜਾ ਆਪਣੇ ਘਰ ਪਹੁੰਚ ਗਏ। ਤੇ ਕੈਮਰਾ ਕਰ ਲਾ ਜਿਹੜੀ ਜਸ਼ਨ ਬਣੀ ਵੀ ਹੁਣ ਇਹਦੇ ਨਾਲ ਵੀ ਮਿਲਾ ਦੇਣਾ ਤੁਹਾਨੂੰ। ਮਿਲੋ ਜੀ ਸਾਰਿਆਂ ਨਾਲ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਕੱਢ ਲਈ ਟੌਰ ਬੂਆ ਨੂੰ ਮਿਲਣ ਖਾਤਰ?
ਹਾਂਜੀ।
ਅੱਛਾ, ਇੱਧਰ ਮਿਲੋ ਬਈ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਤੋਰੀ ਰਹਿ ਜਾਂਦਾ।
ਨਾ।
ਇੱਧਰ ਮਿਲੋ ਬਈ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ।
ਹਾਂਜੀ, ਮੈਂ ਦੀਦੀ ਨੂੰ ਮਿਲਣ ਚੱਲੇ ਆ ਜੀ। ਬਹੁਤ ਚਾਅ ਚੜਿਆ ਵਾ ਕੱਲ ਦਾ ਹੀ, ਵੀ ਆਏ ਹਨੇਰੇ ਹੋਏ, ਨਹੀਂ ਤਾਂ ਕੱਲ ਸ਼ਾਮ ਨੂੰ ਚਲੇ ਜਾਣਾ ਤਾਂ। ਇਸ ਕਰਕੇ ਰਾਤ ਫਿਰ ਕਾਫੀ ਟਾਈਮ ਹੋ ਗਿਆ ਉਹਨਾਂ ਨੂੰ ਆਉਂਦੇ ਹੋਏ।
ਅੱਛਾ।
ਤੇ ਅੱਜ ਹੁਣ ਫਿਰ ਬੱਚੇ ਪੇਪਰ ਦੇ ਕੇ ਆਏ ਤੇ 2:30 ਵਜੇ ਬਾਅਦ ਵਜੇ ਦੇ ਤਿਆਰ ਹੋਏ, ਤਿਆਰੀ ਕਰਨ ਲੱਗੇ ਹੋਏ ਜੀ। ਵੀ ਹੁਣ ਚੱਲੇ ਆ, ਵੀ ਚਲੋ ਭੈਣ ਨੂੰ ਮਿਲੇ ਆਉਣੇ ਆ।
ਉਹ ਤੋਰੀ ਰਹਿ ਓਏ।
ਨਾ।
ਹਾਂ।
ਅਸੀਂ ਤਾਂ ਹਫ਼ਤਾ ਪਿਆ ਭੈਣ ਦਾ ਉਰੇ ਆਪਣੇ ਪੇਕੇ ਪਿੰਡ ਆਉਣ ਨੂੰ।
ਆਓ ਬਾਈ, ਵਿਆਹ ਉਹਨਾਂ ਨੂੰ।
ਵੀ ਉਡੀਕ ਹੁੰਦੀ ਨਹੀਂ ਹੈਗੀ, ਵੀ ਸੋਚਿਆ ਵੀ ਚਲੋ ਮਿਲ ਆਈਏ ਜੀ ਜਾ ਕੇ। ਵੀ ਥਕਾਵਟ ਹੋਈ ਵੀ ਆਉਂਦੇ ਨੇ।
ਮੈਂ ਜਸ਼ਨ ਨੂੰ ਬਾਈ ਜ਼ਿਆਦਾ ਏ।
ਹਾਂਜੀ ਹਾਂ।
ਜਸ਼ਨ ਕਰੀ ਜਾਂਦੀ ਮੇਰੀ ਬੂਆ ਜੀ, ਮੇਰੀ ਬੂਆ ਜੀ।
ਹੁਣ ਤਾਂ ਪਰਮ ਵੀ ਕਈ ਦਿਨ ਦਾ ਕਰਦਾ ਤਾ ਜੀ, ਕਹਿੰਦਾ ਬੂਆ ਦਾ ਕਾਕਾ ਆਊਗਾ, ਮੈਂ ਖਿਲਾਊਂਗਾ ਮੰਮੀ, ਵੀ ਵੱਡਾ ਹੋ ਗਿਆ ਕਹਿੰਦਾ ਅੱਗੇ ਨਾਲ ਤੇ ਤਾਂ।
ਕੁੱਟੂਆਂ ਦਾ ਨਹੀਂ, ਨਹੀਂ ਅੱਗੇ ਬਾਈ ਇਹ ਨਿਆਣੇ ਤੇ ਲੜੀ ਜਾਂਦੇ ਤੇ।
ਹੁਣ ਤਾਂ ਉਡੀਕਦੇ ਆ ਜੀ ਕਈ ਦਿਨ ਦੇ, ਜਿਸ ਤਰ੍ਹਾਂ ਆਪਣਾ ਜਨਮ ਦਿਨਾਂ ਦੇ ਦਿਨ ਗਿਣਦੇ ਤੇ ਉਸ ਤਰ੍ਹਾਂ ਹੀ ਇਹ ਆਪਣੀ ਬੂਆ ਜੀ ਦੇ ਗਿਣਦੇ ਤੇ ਵੀ ਆਉਂਗੇ।
ਹਾਂ, ਦਿਨ ਅੱਛਾ।
ਹਾਂਜੀ, ਰੋਜ਼ ਕਹਿ ਦਿੰਦਾ ਮੰਮੀ ਕਿੰਨੇ ਦਿਨ ਰਹਿ ਗਏ ਬੂਆ ਦੇ ਆਉਣ ਦੇ, ਕਿੰਨੇ ਦਿਨ ਰਹਿ ਗਏ, ਤੇ ਮੈਸੇਜ ਵੀ ਕਰ ਦਿੰਦਾ ਤਾਂ ਬੂਆ ਕਦ ਆਉਂਗੀ, ਕਿੰਨੇ ਦਿਨ ਤੱਕ ਆਉਂਗੀ। ਹੁਣ 2-3 ਦਿਨ ਦੀ ਭੈਣ ਪੈਕਿੰਗ ਕਰ ਰਹੀ ਸੀ।
ਹਾਂ ਬਈ ਜਸ਼ਨ, ਇੰਨਾ ਚਾਅ।
ਹਾਂਜੀ। ਹਾਂਜੀ।
ਲਓ ਬਾਈ, ਜਸ਼ਨ ਨੇ ਛੁੱਟੀਆਂ 'ਚ ਵੀ ਬੂਆ ਕੋਲ ਜਾਣਾ ਤਾਂ ਰਹਿ ਗਈ ਤੀ।
ਹਾਂਜੀ।
ਰੱਬ ਨੇ ਸੁਣ ਲਈ ਜਸ਼ਨ ਦੀ, ਦੇਖ ਲੈ ਬੂਆ ਉਰੀ ਆ ਗਈ ਜੀ, ਹਨਾ?
ਹਾਂਜੀ ਹਾਂਜੀ।
ਹਾਂ ਵੀ ਸਰਦਾਰਨੀ, ਤਿਆਰੀ?
ਮੈਂ ਦੋ ਦਿਨ ਦੇਖਦੇ ਦੇਖਦੇ ਵੀਡੀਓ ਕਾਲ ਪਰ ਬੂਆ ਪੈਕਿੰਗ ਹੋ ਗਈ।
ਅੱਛਾ।
ਬੈਗ ਟੇਚੀਆਂ ਦੇਖਦੇ।
ਹਾਂ।
ਹਾਂਜੀ।
ਜਸ਼ਨ, ਬਾਬਾ ਜੀ ਨੂੰ ਕਹਿਤਾ?
ਹਾਂਜੀ।
ਹਾਂ ਵੀ ਸਰਦਾਰਨੀ, ਤਿਆਰੀ ਹੈਂ?
ਚਲੋ ਫਿਰ। ਚਲੋ ਫਿਰ।
ਚੱਲੀਏ ਚੱਲੀਏ ਫਿਰ।
ਪਹਿਲਾਂ ਸਵੇਰੇ ਪ੍ਰੋਗਰਾਮ ਬਣਿਆ ਭਾਜੀ, ਫਿਰ ਬੱਚੇ ਛੱਡ ਕੇ ਜਾਣੇ ਨਹੀਂ ਤੇ ਬੱਚਿਆਂ ਦਾ ਜ਼ਿਆਦਾ ਚਾਅ ਆ ਸਮੇਂ ਵੀ, ਇਸ ਕਰਕੇ ਫਿਰ ਪੇਪਰ ਦੇ ਕੇ ਆਏ।
ਤੂੰ ਆਪਣਾ ਦੱਸ ਵੀ ਤੈਨੂੰ ਚਾਅ ਏ?
ਹਾਂਜੀ ਹਾਂਜੀ, ਮਨ ਤਾਂ ਹੈਗਾ ਹੀ ਆ ਚਾਅ ਜੀ।
ਹਾਂ, ਉਹ ਬੱਚਿਆਂ ਦਾ ਨਾ ਕਰ ਬਾਈ, ਇਹਦੇ ਵੀ ਸਵੇਰ ਦੇ ਪੱਬ ਨਹੀਂ ਧਰਤੀ ਨੂੰ ਲੱਗਦੇ।
ਹਾਂਜੀ, ਧੀਆਂ ਘਰ ਦੀਆਂ ਰੌਣਕ ਹੁੰਦੀਆਂ ਜੀ, ਦੇਖੋ ਕਿੰਨੀ ਰੌਣਕ ਆ ਗਈ ਆ ਹੁਣ ਵੱਡੇ ਤਿਉਹਾਰ ਆ ਗਏ।
ਇਹਨੂੰ ਵੀ ਸਵੇਰ ਦੀ ਮੈਂ ਇੱਕ ਗੱਲ ਆਇਆ, ਜਿੰਨੀ ਗੱਲਾਂ ਘਰ ਆਇਆ, ਦੀਦੀ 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 ਦੀਦੀ, ਮੈਂ ਕਿਹਾ ਚੱਲ ਇਹਨੂੰ ਦੀਦੀ ਕੋਲ ਲੈ ਜਾ।
ਹਾਂਜੀ ਹਾਂਜੀ, ਚਾਅ ਤਾਂ ਹੁੰਦਾ ਹੀ ਹੈ, ਚਾਅ ਤਾਂ ਹੁੰਦਾ ਹੀ ਹੈ ਜੀ।
ਹੈਂ? ਹਾਂ,
ਧੀਆਂ ਭੈਣਾਂ ਨਾਲ ਹੀ ਰੌਣਕਾਂ ਹੀ ਘਰਾਂ ਵਿੱਚ।
ਚਲੋ ਫਿਰ ਚੱਲਦੇ ਆ ਬਾਈ, ਰੌਣਕ ਇੱਕਣਾ ਹੀ ਲੱਗੀ ਰਹੇ, ਹਨਾ?
ਹਾਂਜੀ ਹਾਂਜੀ, ਸਾਰੀਆਂ ਭੈਣਾਂ ਖੁਸ਼ ਰਹਿਣ ਆਪਣੇ ਆਪਣੇ ਘਰ, ਹੱਸਦੇ ਵਸਦੇ ਰਹਿਣ।
ਹੈਂ? ਹਾਂ, ਚਲੋ ਬਾਈ, ਚਲੋ ਚਲੋ ਬਾਈ, ਸਾਡੀ ਆਪਣੀ ਹੁਣ ਗੱਡੀ ਤਿਆਰ ਹੈ। ਜਿਹੜਾ ਸਮਾਨ ਲੈਣਾ ਹੁਣ ਮੈਨੂੰ ਰਾਹ 'ਚ ਦੱਸਦੀ ਸਰਦਾਰਨੀ ਇੱਕ ਗੇਲਾ।
ਹਾਂਜੀ ਹਾਂ, ਪਰਸ ਚੱਕ ਲਓ, ਪਰਸ ਚੱਕ ਲਓ ਤੁਸੀਂ।
ਹੈਂ? ਪਰਸ ਚੱਕ ਲੈਣਾ ਅੰਦਰ ਤੇ ਜਿਸ ਨੂੰ ਮੇਰਾ ਪਰਸ ਚੱਕ ਲੈ ਪੁੱਤ, ਕਰਿਆ ਬੰਦ। ਲੈ ਬਈ, ਸਾਡੇ ਘਰ ਦਾ ਅਸੂਲ ਹੈ, ਜਦੋਂ ਨਿਕਲਣਾ ਲਾਈਟਾਂ ਬੰਦ, ਠੀਕ ਨੀ? ਹਾਂ, ਠੀਕ ਨੀ? ਬਾਪੂ ਨੇ ਤਾਂ ਰੋਟੀ ਖਾ ਵੀ ਲਈ, ਦੇਖ ਲੈ।
ਹਾਂਜੀ ਹਾਂਜੀ, ਫਿਰ ਟਾਈਮ ਦੇ ਪਾਬੰਦ ਆ ਜੀ।
ਟਾਈਮ ਦੇ ਪਾਬੰਦ ਹੈ।
ਹਾਂਜੀ।
ਲੋ ਬਾਈ, ਚਾਬੀ ਆੜੀ ਤੇ ਵਿੱਚੇ ਤਾਂ ਨਹੀਂ ਕਿਤੇ। ਮਿਲੋ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਕੱਦਾ ਪੰਮੂ ਦੇਖਦਾ ਦੁਪਹਿਰੇ, ਸਵੇਰੇ ਡੀਕਦਾ ਤਾਂ ਕਹਿੰਦਾ ਬਾਬੇ ਨਾਲ ਜਾਣਾ ਮੈਂ।
ਅੱਛਾ।
ਹਾਂ, ਮੈਂ ਆਇਆ ਜਾਂ ਖੇਤ ਤੇ ਪਏ ਦੋਏ ਅੰਦਰ। ਉਹ ਬਿੱਲੀ ਕਹਿੰਦੀ ਬਾਬਾ ਜੀ ਵੀ ਨਹੀਂ ਆਏ ਹੈਗੇ।
ਕਹਿੰਦੇ 1 ਵਜੇ ਜਾਣਾ ਅਸੀਂ, ਐਂ ਕਰਦੇ ਹੁੰਦੇ ਸੀ।
ਹੈਂ?
12 ਵਜੇ ਤਾਂ ਅਸੀਂ ਸਕੂਲ ਤੇ ਆਉਣਾ।
ਹਾਂ, 12 ਵਜੇ ਆਉਣਾ ਤਾਂ ਨਾ ਸਕੂਲ ਤੋਂ, ਠੀਕ ਨੀ? ਲੋ ਭਾਈ, ਜਿਹੜੇ ਜੌਂ ਬੀਜੇ ਤੇ ਬਾਈ, ਉਹ ਵੀ ਤੇ ਉਹ ਪਿੱਛੇ ਆ ਜਾ, ਆ ਫੜ ਲਿਓ, ਲੈ ਕੇ ਜਾਣਾ ਤੂੰ ਰੱਖਿਆ ਵਾ ਤਾਂ ਹੀ ਹਰਜੀਤ ਨੇ, ਠੀਕ ਨੀ?
ਹਾਂਜੀ।
ਉਹ ਪਿੱਛੇ ਆ ਜਾ ਓਏ ਆੜੀ।
ਮੂਹਰੇ ਬਾਬਾ ਜੀ ਨੇ ਬੈਠਣਾ ਹੈ।
ਹਾਂ, ਪਿੱਛੇ ਪਿੱਛੇ ਆ ਜਾ ਆੜੀ, ਆ ਜਾ। ਜਸ਼ਨ, ਤੂੰ ਕੁੰਡਾ ਖੋਲਦੀ ਪੁੱਤ।
ਹਾਂਜੀ, ਬਸ।
ਲੈ ਮੇਰਾ ਪਰਸ, ਆ ਜਾ ਹਰਜੀਤ। ਚਲੋ ਬਾਈ। ਹੈਂ, ਆੜੀ ਨੂੰ ਬਾਅਦ ਲੱਗਿਆ ਦੱਸਣ ਮੈਂ, ਠੀਕ ਨੀ? ਆ ਜਾ ਵੀ, ਆ ਜਾ, ਆ ਜਾ, ਆ ਜਾ। ਉਧਰ ਜੁੱਤੀ ਨਹੀਂ ਲੋਟ ਆ ਰਹੀ ਮੈਨੂੰ ਲੱਗਦੀ ਹਲੇ, ਕਿ ਚੱਪਲਾਂ ਪਾਉਣੀਆਂ ਹੈਂ? ਆ ਦੇਖ ਲੈ, ਲੈ ਇੱਧਰ ਇਹਦੇ ਉਹੀ ਆ ਲੈ ਪਾਰਟੀ ਹੋ ਗਈ। ਚੱਲ ਕੋਈ ਨਾ, ਤੈਨੂੰ ਜੁੱਤੀ ਵੀ ਨਵੀਂ ਤੋਂ
ਰਾਜੂ ਘਰੇ ਟੁੱਟੀ ਗਿਆ ਜੀ, ਬੈਠੇ ਨਹੀਂ ਤੇ।
ਨਾ। ਜਦ ਤੂੰ ਨੱਚਦੀ ਤਾਂ ਫਿਰ ਹੀ ਜਾਂਦੀ ਹੈ ਚੌਚ, ਕਦੇ ਇੱਧਰ ਕਦੇ ਉੱਧਰ, 70 ਗੇਲਾ ਪੌੜੀਆਂ ਚੜ੍ਹ ਲਈ ਉਤਰ ਲਈ। ਇਹ ਨਹੀਂ ਬਾਈ ਟਿਕਦੀ ਹੈਗੀ, ਇਹਨੂੰ ਚਾਅ ਬਹੁਤ ਜਾਣ ਦਾ, ਠੀਕ ਨੀ? ਆ ਜਾ ਛੇਤੀ ਹਿੰਮਤ ਨਾਲ। ਚਲੋ ਬਾਈ ਚੱਲਦੇ ਆ, ਸਾਡੇ ਦਾ ਕੰਮ ਹੈ ਧੰਦੇ ਚੱਲੀ ਜਾਣੇ, ਠੀਕ ਨੀ? ਆਹ ਬੰਦਾ ਜਿਹੜਾ ਵਿੱਚ ਬੈਠਾ ਉਹ ਵਿਚਾਰੀ ਦੇਖ ਲਓ, ਤੀਆਂ ਦਾ ਕੌਣ ਦੇ ਆ ਦੇ ਦੂਗਾ। ਇਹ ਇੱਧਰ ਬਘਿਆੜ ਵਰਗੇ ਕਿੱਥੇ ਬੈਠਾ ਗੱਡੀ 'ਚ, ਲੈ ਦੇਖੋ ਲੈ ਬਾਈ, ਹਲੇ ਕਹਿੰਦੇ ਉਹ ਆ। ਚੱਲ ਚੱਲ ਕੇ ਠੀਕ ਹੈ, ਠੀਕ ਹੈ, ਹਨਾ?
ਮੈਂ ਵੀ, ਹਾਂਜੀ, ਮੈਂ ਵੀ ਮੰਮਾ ਦੇ।
ਲੋ ਬਾਈ, ਬੂਆ ਜੀ ਨੂੰ ਸਮਾਨ ਦੇਣਾ ਹੁਣ ਇਹਨਾਂ ਨੇ ਕੁਛ, ਹਰਜੀਤ ਨੇ ਆਪਣਾ ਮਿਸ ਕਰਕੇ ਉਹ ਆਇਆ ਵੀ ਸਰਦਾਰਨੀ ਫਿਰ।
ਆ ਜਾ, ਆ ਜਾ ਹਿੰਮਤ ਨਾਲ। ਪਾਪਾ ਜੀ ਵੀ ਬਾਈ ਉੱਧਰ, ਉਹ ਦੇਖੋ। ਆਹ ਹੈ ਬਾਈ ਸਿਆਣੇ ਬੰਦੇ ਦੀ, ਦੇਖ ਲਓ ਆਪਣੇ ਐਨ ਹੈਂ। ਚੱਲ ਆ ਗਈ ਜੀ ਚੱਪਲਾਂ ਪਰੇ।
ਹਾਂਜੀ, ਚੋ ਚੋ ਜੁੱਤੀਆਂ ਟੁੱਟ ਗਈਆਂ।
ਹੈਂ, ਚੱਲ ਠੀਕ ਆ, ਕੋਈ ਨਹੀਂ, ਠੀਕ।
ਚੋ ਚੋ ਜੁੱਤੀ।
ਲਓ ਬਾਈ,
ਆਪਣੇ ਨਹੀਂ ਇੰਨਾ ਪ੍ਰਭਾਵ ਪਿਆ, ਗਾਹਾਂ ਲੱਗੀ ਪਰ।
ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ।
ਲੈ ਬਈ, ਜਸ਼ਨ ਤਾਂ ਹੋ ਗਈ ਖੁਸ਼ ਹੈ।
ਹਾਂਜੀ।
ਲੈ ਬਈ, ਕਿੱਥੇ ਆ ਗਿਆ ਮੇਰਾ ਬੱਗੂ?
ਇਹ ਮੈਂ ਪਿੰਡ ਆ ਗਿਆ ਅਬ ਤੋਂ।
ਆਪਣੇ ਪਿੰਡ ਆ ਗਿਆ? ਅੱਛਾ, ਲੈ ਭਾਈ,
ਕੌਣ ਸਾ ਪਿੰਡਾ?
ਕੁਰਸੀ ਤੇ ਕੰਜਲੇ ਆ ਗਏ ਮੈਂ।
ਕੰਜ।
ਕਾਂਜਲੇ ਆ ਗਿਆ। ਉਹ ਬੱਲੇ, ਇੰਨਾ ਤਾਂ ਪਤਾ ਹੈ ਪਿੰਡ ਦਾ। ਹੈਂ, ਇਹਨਾਂ ਦਾ ਪਿੰਡ ਦਾ ਪਤਾ ਹੈ।
ਹਾਂਜੀ।
ਹੂੰ ਆ ਬੱਗੂ।
ਹਾਂਜੀ ਨੇ।
ਲੋ ਭਾਈ, ਸਾਰੇ ਬੈਠੇ ਆ ਇੱਧਰ, ਭੈਣ ਵੀ ਬੈਠੀ ਹੈ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਵੀ ਠੀਕ ਆ।
ਵਧੀਆ ਵਧੀਆ, ਠੀਕ ਠਾਕ।
ਅੱਛਾ, ਲੋ ਭਾਈ, ਹਨੇਰਾ ਜਿਹਾ ਹੋਇਆ ਵਾ ਸਾਰੇ, ਚਾਨਣੋ ਚਾਨਣ ਜਿਹਾ ਹੋਣਾ ਹੈ, ਠੀਕ ਨੀ? ਇੱਧਰ ਦੇਖ ਲੈ ਬੂਆ ਦੇ ਘਰ ਆ ਕੇ ਚੌੜ ਹੈਂ। ਹਾਂ ਬਈ, ਆਹ ਤਾਂ ਸਵੇਰ ਦੀ ਹੋਈ ਪਈ ਆ ਖੁਸ਼ ਵੀ ਕਦ ਜਾਵਾਂ ਮੈਂ ਹੈਪੀ ਕੋਲ ਨੂੰ, ਕਦ ਜਾਵਾਂ।
ਹਾਂਜੀ ਹਾਂਜੀ ਹਾਂਜੀ, ਹੁੰਦਾ ਹੀ ਹੈ, ਭੈਣ ਦੇਰ ਬਾਅਦ ਆਈ ਹੈ।
ਹੈਂ, ਹਾਂ, ਦੇਰ ਬਾਅਦ ਆਈ ਹੈ। ਉਹ ਮੱਟੋ ਕਹਿੰਦੀ ਮੈਂ ਤਾਂ ਕੰਜਲੇ ਆ ਗਈ, ਆ ਗਈ, ਆ ਗਈ, ਆ ਗਈ, ਦੇਖੀ। ਹਾਂ ਬਈ ਜਸ਼ਨ, ਜਸ਼ਨ ਵੀ ਖੁਸ਼ ਹੈ ਅੱਜ ਤਾਂ।
ਹਾਂਜੀ।
ਬੱਚੇ ਤਾਂ ਖੁਸ਼ ਹੋਏ ਪਏ ਬੂਆ ਨੂੰ ਮਿਲ ਕੇ।
ਹੈਂ,
ਬੱਚੇ ਤਾਂ ਖੁਸ਼ ਹੋਏ ਪਏ ਬੂਆ ਨੂੰ ਮਿਲ ਕੇ।
ਨਾ ਚਾਹੀਦਾ ਵੀ ਆ। ਕਿੱਥੇ ਆ ਮੱਟੋ?
ਉਹ ਆ ਗਈ, ਚੱਪਲਾਂ ਪਾ ਰਹੀ ਹੈ।
ਲੋ ਬਾਈ, ਹਲੇ ਵੀ ਚਾਨਣਾ ਬੱਲਬ ਬੁੱਲਬ ਜੇ ਲੱਗਣੇ ਆ ਹਨਾ। ਲੋ ਬਾਈ, ਹਲੇ ਪਹੁੰਚੇ ਹੀ ਆ ਬਸ। ਉਹ ਬੱਗੂ, ਉਰੇ ਆ, ਉਰੇ ਆ। ਆਈ ਮਾਮੇ ਕੋਲ ਨੂੰ ਆਈ, ਆਈ। ਬਾਈ ਡਰਦੀ ਆ ਹਲੇ ਸਾਤੇ। ਆਹ ਕੌਣ ਹੈ? ਆਹ ਕੌਣ ਹੈ? ਕੌਣ ਹੈ?
ਚੋਟ ਨੋ।
ਕਿਆ ਕਹਿੰਦੀ?
ਨੋ ਵਾਲਾ ਚੋਟ।
ਕਿਆ ਸੱਟ ਵੱਜੀ ਦੀ? ਪੰਮੂ ਕਿੱਥੇ ਹੈ ਪੰਮੂ?
ਕੱਲ ਮੈਂ ਖੇਤ ਵੀ ਜਾਈ ਫਿਰ ਐਸੇ ਜੰਪ ਹੋ ਗਈ, ਫਿਰ ਲੱਗੀ।
ਲੋ ਬਾਈ, ਹੋ ਗਿਆ ਕੰਮ ਜਦ।
ਜਸ਼ਨ ਦੀਦੀ ਕਿੱਥੇ ਆ?
ਜਸ਼ਨ ਦੀਦੀ ਕਿੱਥੇ ਆ?
ਇੱਧਰ ਹੈ।
ਇੱਧਰ ਪੰਮੂ। ਹਾਂ ਪੰਮੂ ਹੈ। ਚੱਲੀਏ ਆਪਾਂ ਆਪਣੇ ਪਿੰਡ ਨੂੰ ਚੱਲੀਏ, ਨਾਨਕਿਆਂ ਨੂੰ ਜਾਣਾ ਨਹੀਂ ਹੈ?
ਇਹ ਹਿੰਦੀ ਸਮਝਦੀ ਹੈ ਜੀ। ਹਿੰਦੀ ਉਹ ਸਮਝਦੀ ਹੈ ਜੀ।
ਹਿੰਦੀ ਸਮਝਦੀ ਹੈ। ਚਲੋ ਕੋਈ ਨਹੀਂ। ਚਲੋ ਬਾਈ, ਚੱਲ ਰਿਹਾ ਕੰਮ।
ਪੰਮੂ ਬੀਜੀ ਤੁਮ ਬੇਕੋ ਬੇਕੋ ਬੋਲਤੀ है।
ਮਾਮੀ ਕਹਾਂ ਹੈ? ਹੁਣ ਦੱਸੋ।
ਮਾਮੀ ਕਹਾਂ ਹੈ? ਉਹ ਮਾਮੀ ਕਹਾਂ ਹੈ?
मामी कहाँ पर बैठी है, तुम्हें पता है? मामी उधर है।
ਹਿੰਦੀ ਸਮਝਦੀ ਹੈ ਜੀ, ਤਾਈ ਨੇ ਜੱਦੀ ਦੱਸਦੀ ਪੰਜਾਬੀ ਬੋਲਦੇ ਨੂੰ।
ਇਹ ਹੈਂ, ਚਲੋ ਕੋਈ ਨਹੀਂ, ਬੱਚੇ ਆ। ਹੋਰ ਠੀਕ ਹੈ ਵੀ ਸਫ਼ਰ ਵਧੀਆ ਰਿਹਾ ਨਾ? ਐਨ ਕੋਈ ਦਿੱਕਤ ਤਾਂ ਨਹੀਂ ਆਈ? ਲੈ ਭਾਈ, ਲਾਤੀ ਰੌਣਕ ਨਿਆਣਿਆਂ ਨੇ ਆ ਕੇ।
ਠੀਕ ਨੀ?
ਦੂਈ ਜਸ਼ਨ ਹੈ ਤਾਂ।
ਹੈਂ?
ਦੂਈ ਜਸ਼ਨ ਆ, ਜਸ਼ਨ ਇਹੀ ਹੋ
ਆ ਤੂੰ ਵੀ ਠੰਡੇ ਦਾ ਗਲਾਸ ਛੱਡ ਦੇ ਹੁਣ।
ਨਾ ਜੀ, ਮੈਂ ਤਾਂ ਬਸ ਫਿਰ ਘਰੇਲੂ ਵਾਲਾ ਹੀ ਚੱਕ ਲਿਆ ਜੀ, ਭੈਣ ਤਾਂ ਇਹ ਚ ਦੰਦੀ ਦੀ ਕੱਚ ਤੇ ਆ ਦੂਆ ਹੀ ਲਿਆਓ।
ਆਹੋ, ਪਤਾ ਤਾਂ ਤੈਨੂੰ ਵੀ ਉਹਦੇ 'ਚ ਘੱਟ ਪੈਣਾ, ਇਹਦੇ 'ਚ ਜ਼ਿਆਦਾ।
ਹਾਂਜੀ।
ਲੈ ਭਾਈ, ਆ ਦੇਖੋ, ਹੋ ਗਏ ਇਕੱਠੇ ਸਾਰੇ ਨਿਆਣੇ ਨਿੱਕੇ। ਚਲੋ ਠੀਕ ਆ, ਵਧੀਆ, welcome ਪਹੁੰਚਣ ਤੇ ਤੁਹਾਡਾ ਉਰੇ, ਠੀਕ ਨੇ। ਚਲੋ ਬਾਈ, ਚੱਲ ਰਿਹਾ ਕੰਮ। ਲੈ ਬਾਈ, ਜਸ਼ਨ ਨਹੀਂ ਛੱਡਦੀ।
क्या खेलेंगे हम? जंप, जिधर जंप कर लेंगे इधर ही जंप करना है। ठीक।
ਜਸ਼ਨ, ਤੈਨੂੰ ਹਿੰਦੀ ਆਉਂਦੀ ਹੈ?
हाँ जी। हाँ जी।
ਲੋ ਬਾਈ, ਜਸ਼ਨ ਨਿਆਣਿਆਂ ਨੂੰ ਬਹੁਤ ਪਿਆਰ ਕਰਦੀ ਹੈ। ਆਹ ਕਾਕਾ ਹੈ ਇੱਕ ਹੋਰ, ਉਹਨੂੰ ਮਿਲ ਚੱਕ ਲਿਆ ਜੀ।
पार्टी खा रही थी, बनाना खा रही थी।
ਉਹ ਬੱਗੂ ਬਨਾਨਾ ਖਾ ਰਹੀ ਸੀ?
हाँ।
ਜੀ ਲੱਗ ਗਿਆ ਤੇਰਾ?
हाँ। हमारे साथ चलोगी?
ਹੈਂ?
हमारे यहाँ पर नानके चलोगी क्या तुम? नहीं।
ਜਸ਼ਨ ਕਿ ਨਹੀਂ
हम चीज़ें खाएंगे।
ਹੈਂ?
हाँ, लॉलीपॉप, लेज।
ਰਾਤ ਤੇਰੇ ਦੇਤਾ ਲਾਲਚ।
लॉलीपॉप नहीं पसंद।
ਕਰਦੇ ਕਾਬੂ ਨਿਆਣੇ ਜਸ਼ਨ ਨੇ।
ਹੈਂ?
ਕਾਬੂ ਕਰ ਲਏ ਬੱਚੇ ਜਸ਼ਨ ਨੇ।
ਜਸ਼ਨ ਤਾਂ ਫਿਰ ਬਸ ਜਸ਼ਨ ਹੀ ਹੈ, ਜਸ਼ਨ ਦਾ ਕਿਹੜਾ ਜੀ ਲੱਗਣਾ ਹੁਣ। ਚਲ ਆ ਦੇ ਦੇ ਫਿਰ ਮੈਨੂੰ ਇੱਕ। ਆਹ ਦੇਖੋ ਬਾਈ, ਕਿੰਨਾ ਪਿਆਰ ਕਰਦੀ ਆ। ਲੈ ਜੀ ਇੱਕ। ਹੈਂ?
ਪਿਛਲੇ ਵਾਰ ਆਏ ਸੀ, ਇਸ ਵਾਰ ਡੌਗੀ ਨਹੀਂ ਛੱਡਦੀ।
ਹਾਂ।
ਇਸ ਵਾਰ ਹੁਣ ਨਵਾਂ ਟੋਏ ਲੈ ਆਈ ਆ।
ਠੀਕ ਹੈ।
नहीं लेके जाना।
ਚੱਲ ਚੱਲੀਏ ਫਿਰ, ਨਾਨਕਿਆਂ ਨੂੰ ਚੱਲੀਏ।
नहीं।
ਜਾਣਾ ਨਹੀਂ?
नहीं। मेरे साथ चलो।
ਆਉਂਗੇ, ਦੇਖੀ ਭੱਜ ਕੇ ਆਓ ਨਾਨਕਿਆਂ ਨੂੰ।
मेरे साथ चलो तुम आज। मैं कल आऊंगी, अभी नान के अभी जोश है क्या?
ਹਾਂ ਹਾਂ
ओके।
ਕੱਲ ਆਉਂਗੀ ਕਹਿੰਦੀ ਮੈਂ।
ਹੈਂ?
ਕੱਲ ਆਉਂਗੀ ਕਹਿੰਦੀ ਮੈਂ, ਕੱਲ ਨੂੰ ਆਉਂਗੀ ਵੀ ਨਾਨਕੇ ਨੂੰ।
ਠੀਕ ਹੈ। ਨਹੀਂ ਬਾਈ, ਹਲੇ ਕੱਲ੍ਹ ਆਉਂਗੀ।
मैं कल आऊंगी। हाँ।
ਲੈ, ਕਿਆ ਕਿਆ ਚੀਜ਼ ਲੈ ਕੇ ਰੱਖੀ ਖਾਣ ਨੂੰ?
लॉलीपॉप।
ਹੈਂ?
लॉलीपॉप। ना, मैंने लॉलीपॉप उधर रख दिया तो डॉगी खाएगा।
ਚਾਕਲੇਟ। ਚਾਕਲੇਟ ਖਾਊਗੀ? ਚਾਕਲੇਟ।
ਚਲੋ ਬਾਈ, ਨਿਆਣੇ ਆ, ਇੱਕਣਾ ਹੀ ਖੁਸ਼ ਰਹੇ ਸਾਰੇ, ਠੀਕ ਨੀ?
हो गए मैं
ਆ ਦੇਖੀ, ਆ ਕਿਆ ਕਹਿੰਦਾ। ਹਾਂ, ਕਿਆ ਤੂੰ ਵੀ ਦੱਸ ਦੇ ਕਿਆ ਖਾਣਾ ਉਹਨੇ।
ਦੰਦ ਖਰਾਬ ਹੋ ਜਾਣੇ ਜੀ ਕਹਿੰਦੇ ਚਾਕਲੇਟਾਂ ਨਾਲ।
ਇਹਦਾ ਇਹੀ ਕੰਮ ਰਹਿੰਦਾ, ਆਪ ਖਾ ਕੇ ਦੂਜਿਆਂ ਦੇ ਦੰਦ ਖਰਾਬ।
मैं नहीं ਖਾਂਦਾ।
ਹੈਂ?
ਦੰਦ ਮੇਰੇ ਚਿੱਟੇ ਹੋਏ ਆ।
ਦਿਖਾਈ ਤਾਂ ਦੰਦ। ਹਾਂ, ਦੰਦ ਚਿੱਟੇ ਆ ਤੇਰੇ।
ਵੀਰ ਜੀ ਹੈ ਇਹ ਵੀਰ ਜੀ।
ਹਾਂ, ਤੇਰੇ ਵੀ ਚਿੱਟੇ ਆ, ਠੀਕ ਨੀ? ਚਲੋ ਬਾਈ, ਬੈਠੇ ਆ ਬੱਚੇ।